ਸ੍ਰੀ ਅਕਾਲ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਤੀਹ ਅਗਸਤ ਨੂੰ ਪੰਜੇ ਸਿੰਘ ਸਾਹਿਬਾਨ ਦੀ ਇੱਕ ਮੀਟਿੰਗ ਬੁਲਾਈ ਹੈ। ਮੀਟਿੰਗ ਤੋਂ ਇੱਕ ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣਾ ਇੱਕ ਕਾਰਜਕਾਰੀ ਪ੍ਰਧਾਨ ਥਾਪਿਆ ਹੈ। ਬਲਵਿੰਦਰ ਸਿੰਘ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਗਿਆ ਹੈ। ਦਲਜੀਤ ਸਿੰਘ ਚੀਮਾ, ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ, ਉਹਨਾਂ ਨੇ ਦੱਸਿਆ ਕਿ ਸਾਰੇ ਅਧਿਕਾਰ ਜਿਹੜੇ ਨੇ ਉਹ ਕਾਰਜਕਾਰੀ ਪ੍ਰਧਾਨ ਨੂੰ ਦੇ ਦਿੱਤੇ ਨੇ। ਅੱਜ ਇਸੇ ਤੇ ਗੱਲ ਕਰਨੀ ਆ ਆਪਾਂ ਕਿ ਇਹ ਕੀ ਡਿਵੈਲਪਮੈਂਟ ਹੈ, ਇਹਦੇ ਪਿੱਛੇ ਸ਼੍ਰੋਮਣੀ ਅਕਾਲੀ ਦਲ ਦੀ ਦੇ ਪ੍ਰਧਾਨ ਦੀ ਕੋਈ ਚਾਲ ਹੈ, ਕਿਉਂ ਬਣਾਇਆ, ਕੀ ਸਹੀ ਤਰੀਕੇ ਨਾਲ ਬਣਾਇਆ, ਜੇ ਬਣਾਇਆ ਤਾਂ ਕਿੱਥੇ ਹੈ ਅਸਤੀਫਾ, ਕੀ ਉਹ ਇਸ ਤਰ੍ਹਾਂ ਬਣਾ ਸਕਦੇ ਨੇ, ਕੌਣ ਕਾਰਜਕਾਰੀ ਪ੍ਰਧਾਨ ਜਿਹੜਾ ਹੈ ਲਾ ਸਕਦਾ, ਕੌਣ ਅਧਿਕਾਰ ਦੇ ਸਕਦਾ, ਕੀ ਕਿਸੇ ਨੂੰ ਪੁੱਛਿਆ, ਕੋਈ ਵਰਕਿੰਗ ਕਮੇਟੀ ਦੀ ਗੱਲ ਹੋਈ ਹੈ? ਬਹੁਤ ਸਾਰੇ ਸਵਾਲ ਨੇ। ਕੀ ਕੋਈ ਸੰਕੇਤ ਮਿਲ ਗਿਆ ਸੀ ਅਕਾਲ ਤਖਤ ਸਾਹਿਬ ਤੋਂ ਕਿ ਐਸੀ ਸਜ਼ਾ ਜਾਂ ਐਸੀ ਤਨਖਾਹ ਲੱਗਣੀ ਹੈ ਕਿ ਉਹਨਾਂ ਨੂੰ ਕੋਈ ਕਾਰਜਕਾਰੀ ਪ੍ਰਧਾਨ ਬਣਾਉਣਾ ਪੈ ਗਿਆ? ਅਦਰਵਾਈਜ਼ ਕੋਈ ਐਸੇ ਹਾਲਾਤ ਤਾਂ ਬਣੇ ਨਹੀਂ ਸੀ। ਇਹ ਸਾਰੀਆਂ ਗੱਲਾਂ ਤੇ ਆਪਾਂ ਅੱਜ ਇਸ ਵੀਡੀਓ 'ਚ ਗੱਲ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਇੱਕ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਦੇਖੋ, ਗੱਲ ਇਹ ਹੈ ਕਿ ਕਾਰਜਕਾਰੀ ਪ੍ਰਧਾਨ ਤਾਂ ਬਣਾਤਾ, ਇਹ 'ਚ ਤਾਂ ਕੋਈ ਹੁਣ ਤਾਂ ਡਿਵੈਲਪਮੈਂਟ ਜਿਹੜੀ ਹੈ ਉਹ ਮੀਡੀਆ ਦੇ ਵਿੱਚ ਆ ਗਈ, ਬਲਕਿ ਦੋ ਵਾਰੀ ਇਹ ਹੈ, ਇੱਕ ਵਾਰੀ ਤਾਂ ਲਿਖਤੀ ਆਈ ਕਿ ਜੀ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਬਣਾ ਦਿੱਤਾ ਗਿਆ। ਦੂਜੀ ਵਾਰ ਦਲਜੀਤ ਸਿੰਘ ਚੀਮਾ ਨੇ ਦੱਸਿਆ ਕਿ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਨੇ ਆਪਣੇ ਸਾਰੇ ਅਧਿਕਾਰ ਦੇ ਦਿੱਤੇ ਨੇ ਕਾਰਜਕਾਰੀ ਪ੍ਰਧਾਨ ਨੂੰ। ਹੁਣ ਦੋ ਗੱਲਾਂ ਨੇ ਕਿ ਕਾਰਜਕਾਰੀ ਪ੍ਰਧਾਨ ਪਹਿਲਾਂ ਤਾਂ ਬਣਾਇਆ ਕਿਉਂ ਗਿਆ, ਇਹ ਲੱਭਣ ਦੀ ਕੋਸ਼ਿਸ਼ ਕਰੀਏ, ਇਹਦੇ ਪਿੱਛੇ ਕੋਈ ਚਾਲ ਹੈ। ਦੂਜਾ, ਕੀ ਸਹੀ ਤਰੀਕੇ ਨਾਲ ਬਣਾਇਆ? ਬੀਬੀ ਜਗੀਰ ਕੌਰ ਨੂੰ ਮੈਂ ਸੁਣ ਰਿਹਾ ਸੀ, ਉਹ ਕਹਿੰਦੀ ਇਹ ਕਿੱਥੇ ਹੈ? ਚਲੋ ਕਹਿੰਦੇ ਜੇ ਮੰਨ ਲਓ ਵੀ ਪ੍ਰਧਾਨ ਬਣਾਇਆ ਤੇ ਕਿਹਨੇ ਪਾਵਰ ਦਿੱਤੀ ਹੈ, ਕਿੱਥੇ ਗਿਆ, ਅਸਤੀਫਾ ਕਿੱਥੇ ਹੈ? ਜੇ ਆਪ ਪ੍ਰਧਾਨ ਹੈ, ਉਹ ਕਾਰਜਕਾਰੀ ਪ੍ਰਧਾਨ ਹੈ, ਤਾਂ ਫਾਇਦਾ ਕੀ ਫਿਰ? ਹਾਲਾਤ ਕਿਉਂ ਬਣੇ ਕਾਰਜਕਾਰੀ ਪ੍ਰਧਾਨ ਦੇ? ਜੇ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨਗੀ ਛੱਡਤੀ ਤਾਂ ਉਹ ਆਪਣਾ ਅਸਤੀਫਾ ਦਿਖਾਉਣ, ਤੇ ਅਸਤੀਫਾ ਦਿੱਤਾ ਕਿਹਨੂੰ ਇਹ ਦੱਸਣ, ਤੇ ਫਿਰ ਇਹਨਾਂ ਨੇ ਪ੍ਰਧਾਨ ਕਿਸ ਕਪੈਸਿਟੀ 'ਚ ਬਣਾਇਆ? ਜੇ ਅਸਤੀਫਾ ਦੇਤਾ ਕਾਰਜਕਾਰੀ ਪ੍ਰਧਾਨ ਤੇ ਕਿਸ ਤਰ੍ਹਾਂ ਹਾਲੇ ਵੀ ਲਿਫਾਫੇ ਚੋਂ ਨਿਕਲਦਾ? ਕੀ ਸੰਕੇਤ ਦੇਣਾ ਚਾਹੁੰਦੇ ਨੇ ਸੁਖਬੀਰ ਸਿੰਘ ਬਾਦਲ ਕਿਸੇ ਨੂੰ ਇਸ ਤਰ੍ਹਾਂ ਪ੍ਰਧਾਨ ਬਣਾ ਕੇ? ਇਹ ਲਗਭਗ ਇਕੱਲੀ ਜਗੀਰ ਕੌਰ ਨਹੀਂ, ਲਗਭਗ ਸੁਧਾਰ ਲਹਿਰ ਦੇ ਜਾਂ ਬਾਗੀ ਧੜੇ ਦੇ ਸਾਰੇ ਬੰਦਿਆਂ ਨੇ ਇਹੀ ਕਿਹਾ ਕਿ ਇਹ ਇਸ ਤਰ੍ਹਾਂ ਨਹੀਂ ਹੋ ਸਕਦਾ। ਖੈਰ, ਬਲਵਿੰਦਰ ਸਿੰਘ ਭੂੰਦੜ ਪ੍ਰਧਾਨ ਬਣ ਗਏ। ਵਫਾਦਾਰੀ ਹੈ, ਪੂਰੀ ਵਫਾਦਾਰੀ ਹੈ। ਸਰ ਪ੍ਰਕਾਸ਼ ਸਿੰਘ ਬਾਦਲ ਦੇ ਜਿਹੜੇ ਸਹਿਯੋਗੀ ਸੀ ਦੋ ਵੱਡੇ, ਸਭ ਤੋਂ ਸੀਨੀਅਰ ਸੀ ਨਾਲ ਉਹਨਾਂ ਦੇ ਸੁਖਦੇਵ ਸਿੰਘ ਢੀਂਡਸਾ, ਨੰਬਰ ਦੋ ਤੇ ਬਲਵਿੰਦਰ ਸਿੰਘ ਭੂੰਦੜ ਸੀ। ਸਰਦੂਲਗੜ੍ਹ ਤੋਂ ਪੰਜ ਕੁ ਵਾਰ ਲੜੇ, ਜਿੱਤੇ, ਹਾਰੇ, ਕੈਬਨਿਟ ਮਿਨਿਸਟਰ ਰਹੇ। ਸਫ਼ਰ ਤਾਂ ਠੀਕ ਹੈ, ਸਰਪੰਚੀ ਤੋਂ ਜਿਹੜੀ ਇਹਨਾਂ ਦਾ ਸਫ਼ਰ ਸ਼ੁਰੂ ਹੋ ਕੇ ਮੰਤਰੀ, ਰਾਜ ਸਭਾ ਦੇ ਮੈਂਬਰ ਤੱਕ ਗਏ, ਇਹ ਵੱਖਰੀ ਗੱਲ ਹੈ, ਪਰ ਹੋਰ ਬਹੁਤ ਸਾਰੀਆਂ ਗੱਲਾਂ ਨੇ। ਮਤਲਬ ਸਿੱਖ ਚਿਹਰਾ ਤਾਂ ਹੈ ਨਹੀਂ, ਯਾਨੀ ਪ੍ਰਧਾਨਗੀ ਵਾਲਾ ਚਿਹਰਾ ਤਾਂ ਹੈ ਨਹੀਂ, ਦਾੜ੍ਹੀ ਬੰਨ੍ਹਦੇ ਨੇ, ਉਸ ਤਰ੍ਹਾਂ ਦੇ ਸਿੱਖ ਨਹੀਂ ਨਜ਼ਰ ਆਉਂਦੇ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਪ੍ਰਧਾਨ ਜਿਹੜਾ ਹੈ ਹੋਣਾ ਚਾਹੀਦਾ, ਉਹ ਗੱਲ ਤਾਂ ਉਹਨਾਂ 'ਚ ਹੈ ਨਹੀਂ। ਪਰ ਕਿਉਂਕਿ ਵਫਾਦਾਰ, ਵਫਾਦਾਰੀ ਹੈਗੀ ਹੈ। ਸਾਰੇ ਹੁਣ ਤੱਕ ਦੇ ਜਿੰਨੇ ਵੀ ਜਿਹੜੇ ਸੰਕਟ ਆਏ ਨੇ ਸੁਖਬੀਰ ਬਾਦਲ ਦੇ ਸਾਹਮਣੇ, ਉਹਨਾਂ 'ਚ ਸੁਖਬੀਰ ਬਾਦਲ ਦੇ ਨਾਲ ਖੜੇ ਨੇ, ਸਲਾਹਾਂ ਵੀ ਦਿੰਦੇ ਹੋਣਗੇ ਤੇ ਉਹਨਾਂ ਨੂੰ ਜਾਣੀ ਕਾਰਜਕਾਰੀ ਪ੍ਰਧਾਨ ਬਣਾਤਾ। ਹੁਣ ਕਿਉਂ ਬਣਾਇਆ ਤੇ ਬਣਾਇਆ ਕਿਸ ਵਿਧੀ, ਕਿਹੜਾ ਵਿਧੀ ਵਿਧਾਨ ਹੈ, ਕਿਹੜਾ ਸੰਵਿਧਾਨ ਹੈ, ਇਹ ਤਾਂ ਸਵਾਲ ਉੱਠਣਗੇ। ਕੋਈ ਸੰਵਿਧਾਨ ਨਹੀਂ, ਕੋਈ ਕੁਛ ਨਹੀਂ। ਇਹੀ ਤਾਂ ਹੈ ਸ਼੍ਰੋਮਣੀ ਅਕਾਲੀ ਦਲ ਦੀ ਪ੍ਰੋਬਲਮ ਇਹੀ ਹੈ ਕਿ ਉਹਦੇ ਵਿੱਚ ਕੋਈ ਵਿਧੀ ਵਿਧਾਨ, ਕੋਈ ਸੰਵਿਧਾਨ, ਕੋਈ ਕੰਮ ਨਹੀਂ, ਰਸਮੀ ਤੌਰ ਤੇ ਕੁਛ ਨਹੀਂ, ਜਿੱਥੇ ਦਿਲ ਕਰਦਾ ਹੈ। ਆਪਾਂ ਦੇਖਿਆ ਤਾਂ ਹੈ, ਵਿਰਸਾ ਸਿੰਘ ਵਲਟੋਹਾ ਨੇ ਇਕੱਠ ਕੀਤਾ, ਚਲੋ ਜੀ ਤੂੰ ਉਮੀਦਵਾਰ ਐਲਾਨਤਾ, ਕਿਸੇ ਕੋਈ ਮੀਟਿੰਗ ਨਹੀਂ, ਕੋਈ ਵਰਕਿੰਗ ਕਮੇਟੀ ਨਹੀਂ, ਕੋਈ ਸੰਸਦੀ ਬੋਰਡ ਨਹੀਂ, ਕੁਝ ਨਹੀਂ ਹੁੰਦਾ। ਇੱਥੇ ਵੀ ਉਹੀ ਹੋਇਆ ਕਿ ਜੀ ਚੱਲ ਤੈਨੂੰ ਕਾਰਜਕਾਰੀ ਪ੍ਰਧਾਨ ਬਣਾਤਾ। ਤੇ ਵਿਰੋਧੀ ਕਹਿੰਦੇ ਨੇ ਆਹੀ ਤਾਂ ਅਸੀਂ ਕਹਿੰਦੇ ਆ ਵੀ ਇਹ ਇਹੋ ਜਿਹਾ ਕੁਛ ਕਰਦੇ ਨੇ, ਇਹ ਇਹ ਆਪਦੀ ਮਰਜ਼ੀ ਨਾਲ ਚਲਾਉਂਦੇ ਨੇ, ਕੋਈ ਸੰਵਿਧਾਨ ਨਹੀਂ ਮੰਨਦੇ, ਸੰਵਿਧਾਨ ਨੂੰ ਨਹੀਂ ਮੰਨਦੇ, ਕੋਈ ਵਿਧੀ ਵਿਧਾਨ ਨੂੰ ਨਹੀਂ ਮੰਨਦੇ ਸੁਖਬੀਰ ਸਿੰਘ ਬਾਦਲ। ਖੈਰ, ਇਹ ਤਾਂ ਵਿਰੋਧੀ ਧਿਰ ਦੀ ਪ੍ਰਤੀਕਿਰਿਆ। ਹੁਣ ਆਜੋ ਕਿਉਂ ਹੋਇਆ ਇਹ? ਦੇਖੋ, ਇੱਕ ਦਿਨ ਪਹਿਲਾਂ ਹੋਇਆ ਅਕਾਲ ਤਖਤ ਸਾਹਿਬ ਤੇ। ਕੱਲ੍ਹ ਨੂੰ ਪਤਾ ਹੈ ਤੁਹਾਨੂੰ ਕਿ ਜਿਹੜੇ ਗੁਨਾਹ ਕਬੂਲ ਕੀਤੇ ਬਾਗੀ ਧੜੇ ਨੇ ਤੇ ਜਿਹੜੇ ਨਿਮਾਣੇ ਸਿੱਖ ਵਜੋਂ ਸੁਖਬੀਰ ਸਿੰਘ ਬਾਦਲ ਨੇ ਆਪਣੀ ਝੋਲੀ ਪਾਏ, ਉਹਦਾ ਫੈਸਲਾ ਸੁਣਾਉਣਾ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਦੇਖੋ, ਉਹਨਾਂ ਨੇ ਤਾਂ ਪੂਰੀ ਚਾਰ ਪੰਜ ਗੁਨਾਹਾਂ ਦੀ ਡਿਟੇਲ ਵੀ ਦਿੱਤੀ ਸੀ ਕਿ ਅਸੀਂ ਗੁਨਾਹਗਾਰ ਹਾਂ। ਬਾਗੀ ਧੜੇ ਨੇ ਲਿਖ ਕੇ ਦਿੱਤਾ ਸੀ ਕਿ ਸਾਡੇ ਹੁੰਦਿਆਂ ਸਵਾਂਗ ਰਚਾਇਆ ਜਿਹੜਾ ਗੁਰਮੀਤ ਸਿੰਘ ਗੁਰਮੀਤ ਰਾਮ ਰਹੀਮ ਨੇ, ਸੱਚਾ ਸੌਦੇ ਵਾਲੇ ਸਾਧ ਨੇ, ਤੇ ਅਸੀਂ ਚੁੱਪ ਰਹੇ ਤੇ ਇਹ ਕੇਸ ਵਾਪਸ ਲੈ ਲਿਆ ਇਹਨਾਂ ਨੇ, ਐਫ ਆਈ ਆਰ ਵਾਪਸ ਲਈ। ਫਿਰ ਦੂਜਾ ਜਿਹੜਾ ਹੈ ਵੱਡਾ ਬੇਅਦਬੀ ਦਾ, ਕਿ ਬੇਅਦਬੀ 'ਚ ਇਨਸਾਫ ਨਹੀਂ ਦਵਾ ਸਕੇ। ਫਿਰ ਬਹਿਬਲ ਕਲਾਂ ਕੋਟਕਪੂਰਾ ਗੋਲੀਕਾਂਡ, ਉਹਦਾ ਮਸਲਾ। ਫਿਰ ਮਾਫੀ ਦਾ ਸਭ ਤੋਂ ਵੱਡਾ ਮਸਲਾ ਕਿ ਮਾਫੀ ਕਿਵੇਂ ਦਿੱਤੀ ਗਈ, ਦਵਾਈ ਗਈ। ਫਿਰ ਉਹਦੇ ਨਾਲ ਇੱਕ ਛੇਕੇ ਹੋਏ ਬੰਦੇ ਨਾਲ ਮੇਲ ਜੋਲ ਰੱਖਣਾ, ਮਾਫੀ ਨੂੰ ਟੈਂਪਰ ਕਰਨਾ, ਤੇ ਫਿਰ ਮਾਫੀ ਨੂੰ ਜਸਟੀਫਾਈ ਕਰਨਾ ਨੱਬੇ ਲੱਖ ਰੁਪਈਆ ਸੰਗਤ ਦੇ ਪੈਸੇ ਨਾਲ, ਇਹ ਸਾਰੇ ਕਹਿੰਦੇ ਜੀ ਅਸੀਂ ਸਾਨੂੰ ਪਤਾ ਹੈ ਇਹ ਗੁਨਾਹ ਹੋਏ ਨੇ, ਬਾਗੀ ਧੜਾ ਕਹਿੰਦਾ, ਪਰ ਅਸੀਂ ਗੁਨਾਹਗਾਰ ਹਾਂ, ਅਸੀਂ ਕਬੂਲ ਕਰਦੇ ਹਾਂ, ਲੇਕਿਨ ਅਸੀਂ ਸਾਡਾ ਗੁਨਾਹ ਇਹਨਾਂ ਕਿ ਅਸੀਂ ਦੇਖ ਕੇ ਚੁੱਪ ਕਰਦੇ ਰਹੇ, ਤੇ ਲੇਕਿਨ ਇਹ ਕੰਮ ਤਾਂ ਸੁਖਬੀਰ ਸਿੰਘ ਬਾਦਲ ਨੇ ਕੀਤਾ ਤੇ ਉਹ ਗੁਨਾਹਗਾਰ ਹੈ ਤੇ ਉਹ ਬੁਲਾਇਆ ਗਿਆ, ਉਹਨੂੰ ਕਿਹਾ ਉਹਨਾਂ ਨੇ ਵੀ ਉਹਨੂੰ ਪੁੱਛੋ। ਸੁਖਬੀਰ ਸਿੰਘ ਬਾਦਲ ਨੇ ਆ ਕੇ ਆਪਣੀ ਗਲਤੀ ਕਹਿੰਦਾ ਜਾਂ ਦੇਖੋ ਮੈਂ ਸਪਸ਼ਟੀਕਰਨ ਮੇਰਾ ਇਹੀ ਹੈ ਕਿ ਜੋ ਵੀ ਗਲਤੀਆਂ ਹੋਈਆਂ ਤੇ ਮੈਂ ਉਹਨਾਂ ਦੀ ਜਿਹੜੀ ਹੈ ਆਪਦੇ ਸਿਰ ਝੋਲੀ ਪਾਉਣਾ, ਜੋ ਤੁਸੀਂ ਸਜ਼ਾ ਲਾਓਗੇ ਮੰਨਣ ਨੂੰ ਤਿਆਰ ਹੈ। ਇਹ ਗੱਲ ਉਹਨਾਂ ਨੇ ਕਹੀ। ਤੇ ਕੱਲ੍ਹ ਨੂੰ ਉਹਨਾਂ ਨੇ ਤੀਹ ਅਗਸਤ ਨੂੰ ਕਿਹਾ ਸੀ ਜਥੇਦਾਰ ਰਘਵੀਰ ਸਿੰਘ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਕੱਲ੍ਹ ਨੂੰ ਸਿੰਘ ਸਾਹਿਬਾਨ ਦੀ ਮੀਟਿੰਗ ਹੈ, ਉਦੋਂ ਪਹਿਲਾਂ ਇਹ ਬਣਾਇਆ ਗਿਆ। ਹੁਣ ਇਹਦੇ ਦੋ ਤਿੰਨ ਸੰਕੇਤ ਹੋ ਸਕਦੇ ਨੇ। ਇੱਕ ਤਾਂ ਇਹ ਹੋ ਸਕਦਾ ਕਿ ਉਹਨਾਂ ਨੂੰ ਕੋਈ ਇਸ਼ਾਰਾ ਮਿਲ ਗਿਆ ਹੋਵੇ ਕਿ ਕੱਲ੍ਹ ਨੂੰ ਪ੍ਰਧਾਨਗੀ ਜਾ ਸਕਦੀ ਹੈ, ਕੋਈ ਇਹੋ ਜਿਹਾ ਆਦੇਸ਼ ਆ ਸਕਦਾ, ਇਹ ਵੀ ਹੋ ਸਕਦਾ। ਇਹ ਵੀ ਹੋ ਸਕਦਾ ਵੀ ਚਲੋ ਕੋਈ ਸਜ਼ਾ ਜੇ ਮਿਲਦੀ ਹੈ ਪ੍ਰਧਾਨ ਦੀ ਬਜਾਏ ਇੱਕ ਨਿਮਾਣਾ ਸਿੱਖ ਕਰ ਲੂਗਾ, ਪਰ ਅਸਤੀਫਾ ਨਹੀਂ ਦਿੱਤਾ। ਜੇ ਅਸਤੀਫਾ ਦਿੱਤਾ ਤਾਂ ਆਇਆ ਜਾਂਦਾ। ਇਹ ਗੱਲ ਇਸ ਕਰਕੇ ਨਕਾਰੀ ਜਾ ਸਕਦੀ ਹੈ ਕਿ ਅਸਤੀਫਾ ਤਾਂ ਦਿੱਤਾ ਨਹੀਂ, ਅਸਤੀਫੇ ਦੀ ਤਾਂ ਮੰਗ ਕਰ ਰਹੇ ਨੇ ਵੀ ਇਹਦਾ ਤਾਂ ਅਸਤੀਫਾ ਲਓ, ਤੇ ਹੋ ਸਕਦਾ ਵੀ ਥੋੜ੍ਹਾ ਟੋਨ ਡਾਊਨ ਕਰ ਲਈ ਹੋਵੇ। ਇੱਕ ਗੱਲ ਇਹ ਵੀ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਪਿਛਲੇ ਦਿਨਾਂ 'ਚ ਜਦੋਂ ਦੇ ਉਹ ਗੁਨਾਹਗਾਰ ਜੁਲਾਈ ਇੱਕ ਜੁਲਾਈ ਦੇ ਆਏ ਹੋਏ ਨੇ, ਉਸ ਤੋਂ ਬਾਅਦ ਲਗਾਤਾਰ ਵਫਦ ਮਿਲਦੇ ਨੇ, ਲਗਾਤਾਰ ਅਲੱਗ-ਅਲੱਗ ਜਿਹੜੇ ਜਥੇਬੰਦੀਆਂ ਜਾਂਦੀਆਂ ਨੇ, ਬਹੁਤ ਸਾਰੇ ਸਬੂਤ ਇਹਨਾਂ ਦੇ ਖਿਲਾਫ ਦਿੱਤੇ ਜਾਂਦੇ ਨੇ, ਬਹੁਤ ਸਾਰੀਆਂ ਗੱਲਾਂ ਇਹਨਾਂ ਦੇ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸਬੂਤਾਂ ਸਮੇਤ ਦੱਸੀਆਂ ਗਈਆਂ ਔਰ ਇਹ ਕਿਹਾ ਗਿਆ ਕਿ ਤੁਸੀਂ ਹੁਣ ਸਰਵਉੱਚ ਸੀਟ ਤੇ ਬੈਠੇ ਹੋ ਤੇ ਤੁਸੀਂ ਨਿਰਣਾ ਲੈਣਾ, ਨਿਰਣਾ ਦਾ ਇੱਕ ਖਾਸ ਪ੍ਰੈਸ਼ਰ ਹੈ ਵੀ ਕੱਲ੍ਹ ਨੂੰ ਇਹ ਤਾਂ ਇਮਤਿਹਾਨ ਵਾਲੀ ਘੜੀ ਹੈ। ਤੇ ਇਹ ਪਹਿਲਾਂ ਵੀ ਉਹਨਾਂ ਨੇ ਸੰਕੇਤ ਦਿੱਤੇ ਨੇ ਕਿ ਜੀ ਤੁਹਾਡਾ ਮੂੰਹ ਦਿੱਲੀ ਵੱਲ ਹੋ ਗਿਆ ਤਾਂ ਕਰਕੇ ਹਾਲਤ ਤੁਹਾਡੀ ਇਹ ਹੋਈ ਹੈ, ਤੁਸੀਂ ਅਕਾਲ ਤਖਤ ਸਾਹਿਬ ਵੱਲ ਮੂੰਹ ਕਰੋ, ਹਰਿਮੰਦਰ ਸਾਹਿਬ ਵੱਲ ਮੂੰਹ ਕਰੋ, ਇਹ ਕਿਹਾ ਸੀ ਗਿਆਨੀ ਰਘਬੀਰ ਸਿੰਘ ਨੇ। ਤੋਂ ਇੰਗਲੈਂਡ ਗਏ ਸੀ, ਉੱਥੇ ਜਾ ਕੇ ਹੋ ਸਕਦਾ ਵਿਦੇਸ਼ੀ ਸਿੱਖਾਂ ਨੇ ਕੁਝ ਦੱਸਿਆ ਹੋਵੇ ਕਿ ਬਹੁਤ ਕੁਝ ਗਲਤ ਚੱਲ ਰਿਹਾ ਸੁਖਬੀਰ ਸਿੰਘ ਬਾਦਲ ਦੇ ਦੀ ਪ੍ਰਧਾਨਗੀ ਦੇ ਵਿੱਚ। ਸ਼ਾਇਦ ਪ੍ਰਧਾਨ ਜੀ ਨੂੰ ਪਤਾ ਲੱਗ ਗਿਆ ਹੋਵੇ ਕਿ ਕੋਈ ਸਖਤ ਫੈਸਲਾ ਨਾ ਆ ਜਾਏ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹਨਾਂ ਦੇ ਮਨ 'ਚ ਨੇ, ਹੋ ਸਕਦਾ ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਉਹਨਾਂ ਨੇ ਅਸਤੀਫਾ ਦਿੱਤਾ ਹੋਵੇ, ਜਾਂ ਇਹ ਵੀ ਹੋ ਸਕਦਾ ਕਿ ਜਿਹੜਾ ਹੈ ਸੰਕੇਤ ਉਹਨਾਂ ਨੇ ਦੇ ਦਿੱਤੇ ਉਹਨੂੰ ਕੋਈ ਅਸਤੀਫਾ ਦੇ ਕੇ ਆ ਜਾਓ। ਇਹ ਵੀ ਪਤਾ ਲੱਗਿਆ ਵੀ ਇੱਕ ਸਿੰਘ ਸਾਹਿਬ ਸਾਹਿਬ ਨੇ ਕਿਹਾ ਕਿ ਜੇ ਇਹ ਪ੍ਰਧਾਨ ਦੇ ਤੌਰ ਤੇ ਹੁੰਦੇ ਨੇ, ਮੈਂ ਨਹੀਂ ਮੀਟਿੰਗ ਚ ਆਉਣਾ। ਤੇ ਉਹ ਤਾਂ ਹਾਲੇ ਤਾਂ ਲੋਕ ਤਾਂ ਇਹ ਵੀ ਕਹਿੰਦੇ ਨੇ ਤਾਂ ਬੁਲਾਇਆ ਹੀ ਨਹੀਂ ਹਾਲੇ, ਉਹਨਾਂ ਨੇ ਫੈਸਲਾ ਦੇਣਾ ਹੈ। ਸੁਖਬੀਰ ਸਿੰਘ ਬਾਦਲ ਨੂੰ ਤਾਂ ਬੁਲਾਇਆ ਨਹੀਂ, ਸੱਦਿਆ ਹੀ ਨਹੀਂ। ਜਾਣਾ ਜਾਂ ਨਹੀਂ ਜਾਣਾ ਤਾਂ ਕੱਲ੍ਹ ਨੂੰ ਪਤਾ ਲੱਗੂਗਾ, ਫੈਸਲਾ ਕੱਲ੍ਹ ਨੂੰ ਆਉਣਾ ਹੈ। ਗੱਲ ਤਾਂ ਠੀਕ ਹੈ ਬੀਬੀ ਜਗੀਰ ਕੌਰ ਦੀ ਕਿ ਵੀ ਕਦੋਂ ਸੱਦਿਆ ਇਹਨੂੰ। ਤੇ ਇਹ ਸਾਰੀ ਗੱਲਬਾਤ ਬਹੁਤ ਦਿਲਚਸਪ ਵੀ ਹੋਊਗੀ ਔਰ ਸਾਰੀ ਜਿਹੜੀ ਸਿੱਖ ਸਿਆਸਤ ਦੇ ਵਿੱਚ ਸਾਰੀਆਂ ਨਜ਼ਰਾਂ ਹੁਣ ਕੱਲ੍ਹ ਅਕਾਲ ਤਖਤ ਸਾਹਿਬ ਦੀ ਮੀਟਿੰਗ ਤੇ ਨੇ। ਲੇਕਿਨ ਇਸ ਡਿਵੈਲਪਮੈਂਟ ਕੇ ਬਲਵਿੰਦਰ ਸਿੰਘ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਬਣਾਉਣਾ ਤੇ ਆਪ ਅਸਤੀਫਾ ਨਾ ਦੇਣਾ ਤੇ ਇਹ ਕਹਿਣਾ ਸਾਰੇ ਅਧਿਕਾਰ ਉਹਨੂੰ ਦੇਤੇ, ਹਾਲਾਤ ਕੋਈ ਜਾਨ ਨਾ ਉਹ ਬਾਹਰ ਗਏ ਨੇ, ਨਾ ਕੋਈ ਐਸੇ ਹਾਲਾਤ ਬਣੇ ਨੇ, ਇਹ ਕੀ ਕਾਰਜਕਾਰੀ ਪ੍ਰਧਾਨ ਕਿਉਂ ਬਣਾਉਣਾ ਪਿਆ? ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਨੂੰ ਮਾੜਾ ਮੋਟਾ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਤੁਹਾਡੇ ਸਾਹਮਣੇ ਕੁਝ ਸੰਕੇਤ ਰੱਖੇ ਨੇ। ਬਾਕੀ ਤੁਸੀਂ ਵੀ ਮੇਰਾ ਖਿਆਲ ਹੈ ਕਿ ਇਸ ਤੇ ਚਰਚਾ ਕਰੋਗੇ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।